ਕੋਈ ਗਰਲਫ੍ਰੈਂਡ ਨਹੀਂ ਬਣੀ?
ਨਹੀਂ।
ਫੇਸਬੁੱਕ ਤੇ ਫਰੈਂਡ?
ਅਸੀਂ ਧਿਆਨ ਨਹੀਂ ਦਿੱਤਾ ਇੱਧਰ।
ਅੱਛਾ।
ਹਾਂਜੀ, ਹਾਂਜੀ। ਜੇ ਸੱਚ ਬੋਲੇਗਾ ਯਾਰ ਤੇ ਕੱਲਾ ਰਹਿ ਜਾਏਗਾ। ਠੀਕ ਹੈ, ਜਿੱਥੇ ਪਰਮਾਤਮਾ ਦੀ ਰਜ਼ਾ ਹੈ, ਆਪਾਂ ਉੱਥੇ ਹੀ ਆ। ਚਾਹੁੰਦਾ ਕਿ ਆਪਾਂ ਜਿੱਦਾਂ ਦੇ ਹੈਗੇ ਆ, ਉਹਨੂੰ ਸੋਚੋ ਨਾ, ਆਪਣੀ ਮਿਹਨਤ ਕਰੋ। ਜਿੱਦਾਂ
ਅਕਸਰ ਅਸੀਂ ਜ਼ਿੰਦਗੀ ਵਿੱਚ ਆਉਣ ਵਾਲੀਆਂ ਛੋਟੀ-ਛੋਟੀਆਂ ਮੁਸੀਬਤਾਂ ਤੋਂ ਡਰ ਜਾਂਦੇ ਹਾਂ। ਮੁਸੀਬਤਾਂ ਛੋਟੀਆਂ ਹੋਣ, ਵੱਡੀਆਂ ਹੋਣ, ਉਹਨਾਂ ਦਾ ਸਾਹਮਣਾ ਕਿਸ ਤਰ੍ਹਾਂ ਕਰਨਾ ਹੈ, ਕਿਸ ਤਰ੍ਹਾਂ ਉਸ ਮੁਸੀਬਤ ਤੋਂ ਲੜ ਕੇ ਜ਼ਿੰਦਗੀ ਵਿੱਚ ਅੱਗੇ ਵਧਣਾ। ਜੀ ਹਾਂ, ਬੜਾ ਕੁਝ ਸਿਖਾਏਗਾ ਤੁਹਾਨੂੰ ਅੱਜ ਦਾ ਪੋਡਕਾਸਟ, ਕਿਸ ਤਰ੍ਹਾਂ ਜ਼ਿੰਦਗੀ ਦੇ ਹਾਲਾਤਾਂ ਦੇ ਨਾਲ ਲੜ ਕੇ ਆਪਣੇ ਆਪ ਤੇ ਸਟੈਂਡ ਕਰਕੇ ਅੱਗੇ ਵਧ ਰਹੇ ਨੇ। ਜੀ ਹਾਂ, ਸਾਡੇ ਨਾਲ ਸਟੂਡੀਓ 'ਚ ਮੌਜੂਦ ਨੇ ਕਰਨ ਗਿੱਲ ਜੀ। ਸਰ, ਤੁਹਾਡਾ welcome ਕਰਦੇ ਹਾਂ।
ਸਤਿ ਸ਼੍ਰੀ ਅਕਾਲ ਜੀ। ਮੈਂ ਰੀਅਲ ਸਟਾਰ ਵਾਲਿਆਂ ਦਾ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਹਾਂ, ਜਿਨ੍ਹਾਂ ਨੇ ਮੈਨੂੰ ਇੱਥੇ ਆਉਣ ਦੇ ਕਾਬਿਲ ਸਮਝਿਆ।
REALSTAR24 ਦਾ ਮਤਲਬ ਹੀ ਇਹੀ ਹੈ ਜੀ, ਕੋਈ ਵੀ ਸਟਰਗਲ ਤੁਸੀਂ ਕਰ ਰਹੇ ਹੋ, ਮਿਹਨਤ ਕਰ ਰਹੇ ਹੋ, ਮਿਹਨਤ ਦੇ ਦਮ ਤੇ ਤੁਸੀਂ ਅੱਗੇ ਆ ਰਹੇ ਹੋ, ਤਾਂ ਅਸੀਂ ਤੁਹਾਨੂੰ ਆਪਣੇ ਇਸ ਚੈਨਲ ਤੇ ਜ਼ਰੂਰ ਦਿਖਾਵਾਂਗੇ। ਤਾਂ ਜਿਸ ਤਰ੍ਹਾਂ ਸਾਡੇ ਭਰਾ ਦਾ ਫੋਨ ਕਾਲ ਆਇਆ ਸੀ ਕਿ ਸਰ, ਤੁਸੀਂ ਮੇਰਾ ਵੀ interview ਕਰੋ, ਤਾਂ 1 ਮਿੰਟ ਤੋਂ ਪਹਿਲਾਂ ਇਹਨਾਂ ਨੂੰ ਟਾਈਮ ਜਿਹੜਾ ਦੇ ਦਿੱਤਾ ਗਿਆ ਜੀ। ਤਾਂ ਪਹਿਲਾਂ ਸਰ, ਆਪਣੇ ਬਾਰੇ ਥੋੜਾ ਸਾਡੇ ਦਰਸ਼ਕਾਂ ਨੂੰ ਦੱਸੋ ਜੀ।
ਜੀ, ਮੈਂ ਮਿਊਜ਼ਿਕ ਬੀਏ ਕਰਦਾ ਹਾਂ। ਮੈਨੂੰ ਗਾਉਣ ਦਾ ਸ਼ੌਕ ਹੈ। ਮੈਂ ਗੀਤ ਸਿੰਗਿੰਗ ਲਾਈਨ 'ਚ ਕੁਝ ਬਣਨਾ ਚਾਹੁੰਦਾ ਗਾ।
ਸ਼ੁਰੂਆਤ ਜਦੋਂ ਤੁਸੀਂ ਬਚਪਨ 'ਚ, ਇਹ ਬਚਪਨ ਤੋਂ ਦਿੱਕਤ ਚੱਲ ਰਹੀ ਹੈ ਇਸੇ ਤਰ੍ਹਾਂ?
ਹਾਂਜੀ, ਸ਼ੁਰੂ ਤੋਂ ਸੀ।
ਸ਼ੁਰੂ ਤੋਂ, ਜਦੋਂ ਤੁਸੀਂ ਬਰਥ ਹੋਇਆ ਤਾਂ ਇਦਾਂ ਦਾ ਸੀ, ਹੈਂ?
ਹਾਂਜੀ।
ਤਾਂ ਘਰ 'ਚ ਕੀ ਭੈਣ ਭਰਾ ਕਿੰਨੇ ਹੈਗੇ ਆ?
ਜੀ, ਦੋ ਬ੍ਰਦਰ ਨੇ।
ਉਹ ਠੀਕ ਹੈ?
ਹਾਂਜੀ।
ਤਾਂ ਇਹ ਡਾਕਟਰਾਂ ਦੇ ਮੁਤਾਬਿਕ ਹੋਇਆ ਕੀ ਹੈ?
ਜੀ, ਮੈਂ ਸ਼ੁਰੂ ਤੋਂ ਹੁੰਦਾ ਸੀ, ਉਹ ਕਹਿੰਦੇ ਵੀ ਜਦੋਂ ਜਨਮ ਦਾ ਹੋਇਆ ਨਹੀਂ, ਤੇ ਉਹ ਦਿਮਾਗ ਤੇ ਬੋਝ ਪੈ ਗਿਆ ਸੀ ਤੇ ਉਹ ਨਾੜਾਂ ਇਕੱਠੀਆਂ ਹੋ ਗਈਆਂ।
ਮੈਂ ਕਿ ਜਦੋਂ ਤੁਹਾਡਾ ਬਰਥ ਹੋਇਆ, ਤੁਸੀਂ ਥੋੜੀ ਦੇਰ ਰੋਏ ਨਹੀਂ, ਤਾਂ ਉਹਦੇ ਕਰਕੇ ਜਿਹੜਾ ਇਹ ਸਾਰਾ ਬ੍ਰੇਨ ਦੇ ਜਿਹੜਾ ਸੈੱਲ ਘਟ ਗਏ ਜਾਂ ਕੁਛ ਕਹਿ ਲਓ ਏਦਾਂ, ਹਨਾ?
ਹਾਂਜੀ।
ਅੱਛਾ।
ਹਾਂਜੀ।
ਤਾਂ ਫਿਰ ਮਿਊਜ਼ਿਕ ਦਾ ਸ਼ੌਂਕ ਕਿਸ ਤਰ੍ਹਾਂ ਪੈ ਗਿਆ?
ਸ਼ੁਰੂ ਤੋਂ ਗਾਉਂਦੇ ਹੁੰਦੇ ਸੀਗੇ ਘਰ 'ਚ।
ਅੱਛਾ।
ਚਾਚਾ ਜੀ ਹੁੰਦੇ ਸੀਗੇ, ਫਿਰ ਉਹਨਾਂ ਵੱਲ ਦੇਖ ਕੇ ਸ਼ੌਂਕ ਪੈ ਗਿਆ।
ਚਾਚਾ ਜੀ ਤੁਹਾਡੇ ਸਿੰਗਰ ਹੈ?
ਹਾਂਜੀ।
ਉਹ ਕਿਹਨਾਂ ਨੂੰ ਸੁਣਦੇ ਆ ਉਹ?
ਜੀ, ਉਹ ਸਾਰੇ ਕਲਾਕਾਰ ਨੂੰ, ਵੱਡਿਆਂ ਨੂੰ, ਸਭ ਨੂੰ ਸੁਣਦੇ ਆ, ਗਾਉਂਦੇ ਵੀ।
ਅੱਛਾ ਜੀ।
ਹਾਂਜੀ।
ਤੇ ਤੁਸੀਂ ਕਿਹਨਾਂ ਨੂੰ ਸੁਣਦੇ ਹੋ?
ਅਸੀਂ ਵੀ ਸਭ, ਅਸੀਂ ਵੀ ਨਵੇਂ ਕਲਾਕਾਰ, ਪਰ ਜ਼ਿਆਦਾਤਰ ਪੁਰਾਣਾ ਕਲਾਕਾਰ।
ਪੁਰਾਣੇ ਗਾਇਕਾਂ ਨੂੰ ਸੁਣਦੇ ਹੋ?
ਹਾਂਜੀ, ਗਾਇਕ।
ਤਾਂ ਇੱਕ ਕੋਈ ਪੁਰਾਣੇ ਗਾਇਕਾਂ ਦਾ ਕੋਈ ਛੋਟਾ ਜਿਹਾ ਦੋ ਲਾਈਨਾਂ ਸੁਣਾ ਦਿਓ ਜੀ।
ਹੋ ਜਾ ਖੋਲੇ ਹੋ ਜਾਨੀ, ਨਾਲ ਜਸ਼ਨ ਮਨਾ ਲਏ ਗੈਰਾਂ ਦੇ। ਮੈਂ ਕਿਵੇਂ ਸਮਝਾਵਾਂ ਦਿਲ ਅੜੀਏ, ਜੋ ਲੁੱਟ ਗਈ ਵਿੱਚ ਪੈਰਾਂ ਦੇ। ਮੇਰੀ ਜਿੰਦ ਗਵਾਤੀਆਂ ਜੇਲ੍ਹਾਂ ਵਿੱਚ ਓ, ਜਿੰਦ ਗਵਾਤੀਆਂ ਜੇਲ੍ਹਾਂ ਵਿੱਚ, ਪਰ ਕੈਦਣ ਗਿਰ ਗਈ, ਕੀ ਕਰੀਏ।
ਜੇ ਉਂਝ ਗਿਰਦੀ ਤਾਂ ਚੁੱਕ ਲੈਂਦੇ, ਨਜ਼ਰਾਂ ਤੋਂ ਗਿਰ ਗਈ ਕੀ ਕਰੀਏ, ਜੇ ਉਂਝ ਗਿਰਦੀ ਤਾਂ ਚੁੱਕ ਲੈਂਦੇ, ਨਜ਼ਰਾਂ ਤੋਂ ਗਿਰ ਗਈ ਕੀ ਕਰੀਏ।
ਕਿਆ ਬਾਤ ਹੈ ਜੀ, ਕਿਆ ਬਾਤ ਹੈ ਜੀ। ਮੇਰੀ ਸਾਰਿਆਂ ਅੱਗੇ ਬੇਨਤੀ ਹੈ ਕਿ ਇਹਨੂੰ ਦਿਲ ਖੋਲ੍ਹ ਕੇ ਸੁਣੋ। ਇੱਕ ਬੰਦਿਸ਼ ਨਹੀਂ ਹੋਣੀ ਚਾਹੀਦੀ ਕਿ ਇੱਕ ਵਧੀਆ ਸਿੰਗਰ ਹੋਵੇ, ਉਹਦੇ ਸੁਰ ਪੱਕੇ ਹੋਣ। ਵੀ ਇਹਨੂੰ ਤੁਸੀਂ ਖੁੱਲ੍ਹੇ ਆਜ਼ਾਦ ਦਿਲ ਦੇ ਨਾਲ ਇਸ ਪੋਡਕਾਸਟ ਨੂੰ ਸੁਣਿਓ, ਕਿਉਂਕਿ ਜਿਹੜੀ ਰੂਹ ਦੀ ਆਵਾਜ਼ ਹੈ, ਰੂਹ ਦੀ ਆਵਾਜ਼ ਤਾਂ ਕੋਈ ਕੋਈ ਸੁਣ ਸਕਦਾ ਹੈ, ਪਰ ਮੇਰੇ ਸਾਰੇ ਦਰਸ਼ਕ ਬਹੁਤ ਅੱਛੇ ਆ। ਇਸ ਭਰਾ ਦੀ ਆਪਾਂ ਸਪੋਰਟ ਵੀ ਕਰਨੀ ਹੈ, ਕਿਉਂਕਿ ਚਲੋ ਜੋ ਪਰਮਾਤਮਾ ਨੇ ਇਹਨੂੰ ਦਿੱਤਾ, ਜੋ ਇੱਦਾਂ ਦੇ ਹਾਲਾਤ ਜਿਹੜੇ ਦਿੱਤੇ, ਤੰਦਰੁਸਤੀ ਜਿਹੜੀ ਜਿੱਦਾਂ ਦੀ ਦਿੱਤੀ ਇਹਨੂੰ, ਇਹ ਹਰ ਇੱਕ ਦੇ ਆਪਣੇ ਆਪਣੇ ਕਰਮਾਂ ਕਰਕੇ ਹੁੰਦੀ ਹੈ। ਤਾਂ ਆਪਾਂ ਇਸ ਭਰਾ ਦੀ ਸਪੋਰਟ ਕਰੀਏ, ਕਿਉਂਕਿ ਸਿੰਗਿੰਗ ਵਿੱਚ ਇਹਦਾ ਬਹੁਤ ਸ਼ੌਂਕ ਹੈ, ਸ਼ੌਂਕ ਰੱਖਦਾ ਸਿੰਗਿੰਗ ਦਾ, ਇਸ ਵਾਸਤੇ ਸਿੰਗਿੰਗ ਦੀ BA ਵੀ ਕਰ ਰਿਹਾ ਹੈ ਨਾ।
ਹਾਂਜੀ।
ਤਾਂ ਰਿਆਜ਼ ਕਿੱਥੇ ਕਰਦੇ ਹੋ ਤੁਸੀਂ?
ਰਿਆਜ਼ ਮੈਂ ਘਰੇ ਵੀ ਕਰਦਾ, ਹਾਰਮੋਨੀਅਮ ਤੇ ਘਰ ਵੀ ਆ। ਸਾਡੇ ਪਿੰਡ ਕੁਲਵਿੰਦਰ ਸਿੰਘ ਜੀ ਵੀ ਆ, ਉਹਨਾਂ ਦੇ ਨਾਲ ਵੀ ਪ੍ਰੋਗਰਾਮ ਵੀ ਕਰਦੇ ਆ, ਜਾਂਦੇ ਵੀ ਆ।
ਕਿਆ ਬਾਤ, ਸ਼ਾਬਾਸ਼।
ਹਾਂਜੀ।
ਤਾਂ ਗਿੱਲ ਸਾਹਿਬ, ਜਦੋਂ ਆਪਣੇ ਯਾਰਾਂ ਦੋਸਤਾਂ ਵਿੱਚ ਜਾ ਕੇ ਖੜੇ ਹੁੰਦੇ ਹੋ ਜਾਂ ਬੈਠੇ ਹੋ, ਕਿਉਂਕਿ ਤੁਹਾਨੂੰ ਮੈਨੂੰ ਪਤਾ ਚੱਲਣ ਲੱਗਿਆਂ ਵੀ ਬੜੀ ਦਿੱਕਤ ਹੁੰਦੀ ਹੋਣੀ ਹੈ, ਤਾਂ ਬਚਪਨ ਤੋਂ ਲੈ ਕੇ ਜਿੱਦਾਂ ਹੁਣ ਤੱਕ ਤੁਸੀਂ ਕਹਿੰਦੇ ਹੋ ਕਿ ਮੈਂ ਆਪਣੇ ਆਪ ਨੂੰ ਥੋੜਾ ਸਟੈਂਡ ਕਰਨ ਦੀ ਕੋਸ਼ਿਸ਼ ਕਰ ਰਿਹਾ, ਤਾਂ ਬਚਪਨ 'ਚ ਚੱਲ ਪਏ ਸੀਗੇ ਤੁਸੀਂ ਕਿ ਨਹੀਂ?
ਹਾਂਜੀ। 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 ਨਹੀਂ, ਮੈਂ ਜਿੱਦਾਂ ਪੰਜਵੀਂ ਛੇਵੀਂ ਤੱਕ ਦਾ ਮਦਦ ਨਾਲ ਛੱਡਣ ਹੁੰਦੇ ਸੀ ਸਕੂਲੇ, ਪਰ ਬਾਅਦ ਚ ਮੈਂ ਹੌਲੀ ਹੌਲੀ ਜਿੰਮ ਜੁਆਇਨ ਕੀਤੀ, ਮਿਹਨਤ ਕਰਕੇ ਵੀ ਬਾਅਦ 'ਚ ਨੌਵੀਂ ਦਸਵੀਂ ਚ ਮੈਂ ਆਪੇ ਬੈਗ ਚੱਕ ਕੇ ਜਾਣ ਲੱਗ ਪਿਆ।
ਅੱਛਾ ਜੀ, ਵਾਹ ਜੀ ਵਾਹ, ਸ਼ਾਬਾਸ਼। ਬਾਕੀ ਹਾਲਾਤਾਂ ਤੋਂ ਡਰੇ ਨਹੀਂ, ਹਾਲਾਤਾਂ ਨਾਲ ਲੜਾਈ ਕੀਤੀ ਹੈ।
ਨਹੀਂ ਜੀ। ਹਾਂਜੀ। ਹਾਂਜੀ, ਮੈਂ ਬਾਕੀਆਂ ਨੂੰ ਕਹਿਣਾ ਚਾਹੁੰਦਾ ਕਿ ਆਪਾਂ ਜਿੱਦਾਂ ਦੇ ਹੈਗੇ ਆ ਉਹਨੂੰ ਸੋਚੋ ਨਾ, ਆਪਣੀ ਮਿਹਨਤ ਕਰੋ। ਜਿੰਨਾ ਚਿਰ ਆਪਾਂ ਹੌਸਲਾ ਹਿੰਮਤ ਛੱਡ ਦਿਆਂਗੇ ਫਿਰ ਕੁਛ ਨਹੀਂ ਹੋਣਾ। ਜੇ ਹਿੰਮਤ ਰੱਖਾਂਗੇ ਨਾ, ਆਪਾਂ ਕਿਤੇ ਵੀ ਪਹੁੰਚ ਸਕਦੇ।
ਕਿਆ ਬਾਤ ਹੈ, ਬੜੀ ਵੱਡੀ, ਦੇਖੋ ਛੋਟੀ ਜਿਹੀ ਉਮਰ ਹੈ ਪਰ ਬੜਾ ਵੱਡਾ ਹੌਸਲਾ, ਬੜਾ ਵੱਡਾ ਜਜ਼ਬਾ ਚਾਹੀਦਾ। ਤਾਂ ਕਰਨ, ਜਿਸ ਤਰ੍ਹਾਂ ਕਿ ਤੁਸੀਂ ਆਪਣੇ ਯਾਰਾਂ ਦੋਸਤਾਂ 'ਚ ਉੱਠਦੇ ਬੈਠਦੇ ਹੋ, ਤਾਂ ਉਹ ਕਾਫੀ ਤੇਜ਼ ਨਿਕਲ ਜਾਂਦੇ ਹੋਣੇ, ਤੁਰ ਕੇ ਚੱਲ ਜਾਂਦੇ ਹੋਣੇ ਅੱਗੇ, ਤਾਂ ਤੁਸੀਂ ਥੋੜਾ ਜਿਹਾ ਪਿੱਛੇ ਰਹਿ ਜਾਂਦੇ ਹੋਣੇ, ਤਾਂ ਮੈਨੂੰ ਮਹਿਸੂਸ ਹੁੰਦਾ ਕਿ ਮੈਨੂੰ ਮਾਲਕ ਨੇ ਇੱਦਾਂ ਦਾ ਕਿਉਂ ਬਣਾਤਾ।
ਮਹਿਸੂਸ ਨਹੀਂ ਹੁੰਦਾ, ਠੀਕ ਹੈ, ਜਿੱਥੇ ਪਰਮਾਤਮਾ ਦੀ ਰਜ਼ਾ ਹੈ ਆਪਾਂ ਉੱਥੇ ਹੀ ਆ। ਹਾਂਜੀ।
ਮੈਂ ਕਿ ਜੋ ਪਰਮਾਤਮਾ ਦੇਤਾ ਉਹਦਾ ਭਾਣਾ ਮਿੱਠਾ ਲੱਗੇ।
ਹਾਂਜੀ।
ਕਿਆ ਬਾਤ ਹੈ, ਇੱਦਾਂ ਦਾ ਜਜ਼ਬਾ ਹਰੇਕ ਵਿੱਚ ਹੋਣਾ ਚਾਹੀਦਾ। ਜਿਸ ਹਾਲਾਤ ਵਿੱਚ ਪਰਮਾਤਮਾ ਨੇ ਤੁਹਾਨੂੰ ਰੱਖਿਆ, ਉਸ ਹਾਲਾਤ ਨੂੰ ਅੱਗੇ ਫਿਰ ਰੱਖ ਕੇ ਉੱਥੋਂ ਅੱਗੇ ਵਧੋ।
ਹਾਂਜੀ।
ਤਾਂ ਗੱਲ ਸਾਡੀ ਚੱਲ ਰਹੀ ਹੈ ਮਿਊਜ਼ਿਕ ਦੀ, ਤਾਂ ਤੁਸੀਂ ਉਸਤਾਦ ਕਿਹਨਾਂ ਨੂੰ ਬਣਾਇਆ ਆਪਣਾ?
ਹਾਂਜੀ। ਉਸਤਾਦ ਪਹਿਲਾਂ ਕੁਲਵਿੰਦਰ ਸਿੰਘ ਹੋਣੀ ਹੁੰਦੇ ਸੀ ਪਿੰਡ 'ਚ, ਉਹਨਾਂ ਤੋਂ ਵੀ ਸਿੱਖਣਾ।
ਅੱਛਾ,
ਜਦੋਂ ਪੜ੍ਹਦੇ ਹੁੰਦੇ ਸੀ ਉਦੋਂ ਤਾਂ ਬੰਦਾ ਚਲੋ ਸ਼ਾਮ ਨੂੰ ਫਰੀ ਹੁੰਦਾ ਸੀ, ਬਾਅਦ 'ਚ ਕਿਤੇ ਨਾ ਕਦੇ ਗਰਾਊਂਡ ਚੱਲ ਜਾਣਾ, ਕਦੇ ਗੁਰਦੁਆਰਾ ਵੀ ਜੀ ਹੁੰਦੇ ਸੀ, ਗੁਰਦੁਆਰੇ 'ਚ ਉਹ ਵੀ ਸਿਖਾਉਂਦੇ ਸੀ। ਫਿਰ ਰਾਤ ਨੂੰ ਕੁਲਵਿੰਦਰ ਸਿੰਘ ਜੀ ਹੁੰਦੇ ਸੀਗੇ, ਉਹਨਾਂ ਦੀ ਦੁਕਾਨ 10-11 ਵਜੇ ਤੱਕ ਬੈਠੇ ਰਹਿਣਾ ਰਾਤ ਨੂੰ।
ਕਿਆ ਬਾਤ। ਜਦੋਂ ਸਿੰਗਿੰਗ ਕਰਦੇ ਹੋਏ ਕਾਫੀ ਜਿਹੜੇ ਸ਼ਾਗਿਰਦ ਹੁੰਦੇ ਆ, ਹੋਰ ਵੀ ਸ਼ਾਗਿਰਦ ਹੋਣੇ ਆ, ਤਾਂ ਉੱਥੇ ਕੋਈ ਹਾਸਾ ਮਜ਼ਾਕ ਵੀ ਕਰਦੇ ਤੁਹਾਡੇ ਨਾਲ ਵੀ ਨਹੀਂ ਯਾਰ ਤੇਰੇ ਕੋਲ ਤਾਂ ਬੋਲ ਹੀ ਨਹੀਂ ਹੋਣਾ, ਗਾ ਹੀ ਨਹੀਂ ਹੋਣਾ?
ਨਹੀਂ ਨਹੀਂ, ਸਿੰਗਿੰਗ ਦੇ ਬਚਪਨ 'ਚ ਜੇ ਛੋਟੀ ਉਮਰ ਸੀਗੀ, ਉਦੋਂ ਸਾਡਾ ਕੋਈ ਹੈ ਹੀ ਨਹੀਂ ਸੀ ਛੋਟਾ, ਸਭ ਤੋਂ ਵੱਡੇ ਹੀ ਸੀ। ਇੱਕ ਕੁਲਵਿੰਦਰ ਸਿੰਘ ਹੁੰਦੇ ਸੀ, ਇੱਕ ਅਜੇ ਬ੍ਰਾਂਚ, ਉਹ ਹੁਣ ਇੰਗਲੈਂਡ ਚਲੇ ਗਏ, ਅਜੇ ਬ੍ਰਾਂਚ। ਹਾਂਜੀ।
ਤੇ ਪਰਿਵਾਰ ਵਿੱਚ ਰੋਜ਼ਗਾਰ ਕਿਸ ਤਰ੍ਹਾਂ ਚੱਲਦਾ ਹੈ?
ਨਹੀਂ, ਫਾਦਰ ਸਾਹਿਬ ਹੈ।
ਰੋਟੀ ਪਾਣੀ ਚੱਲਦਾ ਘਰ ਦਾ?
ਹਾਂਜੀ, ਹਾਂਜੀ।
ਤਾਂ ਕਦੀ ਕਦੀ ਉਹਨਾਂ ਦੇ ਮਨ ਵਿੱਚ ਵੀ ਆਇਆ, ਯਾਰ ਮੇਰੇ ਬਾਕੀ ਮੁੰਡੇ ਫਿੱਟ ਤੰਦਰੁਸਤ ਹੈਗੇ, ਬੱਚੇ ਹੈਗੇ, ਵੀ ਯਾਰ ਮੇਰਾ ਇਹ ਬੱਚਾ ਇਦਾਂ ਕਿਉਂ ਹੋ ਗਿਆ?
ਨਹੀਂ, ਨਹੀਂ।
ਕਿਸੇ ਦੇ ਮਨ 'ਚ ਕੋਈ ਗਿਲਾ ਸ਼ਿਕਵਾ ਨਹੀਂ?
ਨਹੀਂ, ਮੈਨੂੰ ਕੋਈ ਪ੍ਰੋਬਲਮ ਨਹੀਂ। ਮੈਂ ਸ਼ਾਪ ਹੈ ਫਾਦਰ ਸਾਹਿਬ ਦੀ, ਮੈਂ ਜੋ ਵਿਹਲਾ ਹੁੰਦਾ ਉੱਥੇ ਜਾ ਕੇ ਬਹਿੰਦਾ। ਹਾਂਜੀ।
ਤਾਂ ਜ਼ਿੰਦਗੀ ਤੋਂ ਕੀ ਤੁਸੀਂ ਐਕਸਪੈਕਟੇਸ਼ਨ ਕਰਦੇ ਹੋ, ਵੀ ਕੀ ਮੰਗ ਰੱਖਦੇ ਹੋ ਕਿ ਮੇਰੀ ਜ਼ਿੰਦਗੀ 'ਚ ਮੈਨੂੰ ਆਹ ਚੀਜ਼ਾਂ ਮਿਲਣੀਆਂ ਚਾਹੀਦੀਆਂ?
ਮੈਨੂੰ ਮਿਊਜ਼ਿਕ ਲਾਈਨ ਦਾ ਸ਼ੌਕ ਆ, ਮੈਂ ਗਾਉਣਾ ਵੀ ਚਾਹੁੰਦਾ, ਵਧੀਆ ਜਿੱਦਾਂ ਸਿੰਗਰ ਗਾਉਂਦੇ ਆ, ਪ੍ਰੋਗਰਾਮ ਤੇ ਗਾਉਣਾ ਚਾਹੁੰਦਾ ਤੇ ਬਾਕੀ ਮੈਂ ਨਾਲ ਦੀ ਨਾਲ ਦੁਕਾਨ ਤੇ ਵੀ ਹੈ।
ਦੁਕਾਨਦਾਰੀ ਵੀ ਕਰਨਾ ਚਾਹੁੰਦੇ ਹੋ। ਤਾਂ ਜਿਸ ਤਰ੍ਹਾਂ ਕਿ ਵੱਡੇ ਸਿੰਗਰਾਂ ਨੂੰ ਤੁਸੀਂ ਦੇਖਦੇ ਹੋ ਸਟੇਜ ਤੇ ਖੜੇ ਆ ਗਾਉਂਦੇ, ਤਾਂ ਅੰਦਰ ਤੁਹਾਡਾ ਵੀ ਮਨ ਕਰਦਾ ਕਿ ਮੈਂ ਵੀ ਕਿਸੇ ਤਰ੍ਹਾਂ ਮਾਈਕ ਫੜਾਂ ਤਾਂ ਪੂਰਾ ਉਹ ਸਿੰਗਿੰਗ ਕਰਾਂ?
ਹਾਂਜੀ।
ਠੀਕ। ਕਰਨ ਜੀ, ਹੋਰ ਕਿਹੜੇ ਸਿੰਗਰ ਨੂੰ ਸੁਣਦੇ ਹੋ ਤੁਸੀਂ ਜ਼ਿਆਦਾ?
ਮੈਂ ਜੀ ਫਿਰੋਜ਼ ਖਾਨ ਜੀ।
ਫਿਰੋਜ਼ ਖਾਨ ਜੀ?
ਹਾਂਜੀ।
ਉਹਨਾਂ ਦਾ ਕੋਈ ਦੋ ਲਾਈਨਾਂ ਸੁਣਾ ਦਿਓ ਜੀ।
ਹਾਂਜੀ। ਇਹ ਭੈਣ ਭਰਾ ਸਭ ਯਾਰ ਤੇਰੇ, ਜਿਹੜੇ ਬਹੁਤੇ ਰਿਸ਼ਤੇਦਾਰ ਤੇਰੇ, ਜੇ ਪਰਖੇਗਾ ਕਰ ਤੌਬਾ ਅੱਲਾ ਬਹਿ ਜਾਏਗਾ। ਜੇ ਸੱਚ ਬੋਲੇਗਾ ਯਾਰ ਤੇ ਕੱਲਾ ਰਹਿ ਜਾਏਗਾ। ਜੇ ਸੱਚ ਬੋਲੇਗਾ ਯਾਰ ਤੇ ਕੱਲਾ ਰਹਿ ਜਾਏਗਾ।
ਕਿਆ ਬਾਤ ਹੈ ਜੀ। ਮੈਂ ਕਹਿੰਦਾ ਫਿਰੋਜ਼ ਖਾਨ ਜੀ ਵੀ ਇੱਕ ਵਾਰੀ ਬੱਚੇ ਦੇ ਸਿਰ ਦੇ ਉੱਤੇ ਹੱਥ ਤੁਸੀਂ ਜ਼ਰੂਰ ਰੱਖਿਓ। ਤਾਂ ਹੋਰ ਕਿਹੜੇ ਕਿਹੜੇ ਸਿੰਗਰ ਨੂੰ ਸੁਣਨਾ ਪਸੰਦ ਤੁਸੀਂ ਕਰਦੇ ਹੋ ਜੀ?
ਜੀ, ਹੋਰ ਜੀ ਜ਼ਿਆਦਾਤਰ ਆਪਣੇ ਹੁੰਦੇ ਆ।
ਤੁਹਾਡੇ ਆਪਣੇ?
ਹਾਂਜੀ।
ਲਿਖਦਾ ਕੌਣ ਹੈ ਗਾਣੇ?
ਫਾਦਰ ਸਾਹਿਬ।
ਫਾਦਰ ਸਾਹਿਬ ਲਿਖਦੇ ਆ?
ਹਾਂਜੀ।
ਤਾਂ ਕੋਈ ਉਹਨਾਂ ਦੇ ਵੀ ਦੋ ਦੋ ਲਾਈਨਾਂ ਕੋਈ ਸੁਣਾਓ ਜੀ।
ਹਾਂਜੀ। ਮੈਂ ਮਜਬੂਰ ਵਤਨਾਂ ਤੋਂ ਦੂਰ ਚੱਲਿਆ ਕਰਨ ਕਮਾਈਆਂ ਨੂੰ, ਨੀ ਅੰਮੀਏ ਤੇਰਾ ਲਾਡ ਤਰਸਦਾ ਸਕਿਆਂ ਭੈਣਾਂ ਭਾਈਆਂ ਨੂੰ, ਨੀ ਅੰਮੀਏ ਤੇਰਾ ਲਾਡ ਤਰਸਦਾ ਸਕਿਆਂ ਭੈਣਾਂ ਭਾਈਆਂ ਨੂੰ। ਮੈਨੂੰ ਬਾਹਰ ਭੇਜਿਆ ਬਾਪੂ ਨੇ ਕਰਜ਼ਾ ਚੱਕ ਵਿਆਜ ਉੱਤੇ, ਮੈਂ ਦਿਲ ਤੇ ਪੱਥਰ ਧਰ ਕੇ ਸੀ ਬਹਿ ਗਿਆ ਸੀ ਜਹਾਜ਼ ਉੱਤੇ। ਘਰ ਦੀ ਧੂੜ ਗਰੀਬੀ ਹੋ ਜੂ, ਘਰ ਦੀ ਦੂਰ ਗਰੀਬੀ ਹੋ ਜੂ, ਤੁਰ ਗਿਆ ਬਾਝ ਦਾਈਆਂ ਨੂੰ। ਨੀ ਅੰਮੀਏ ਤੇਰਾ ਲਾਲ ਤਰਸਦਾ ਸਕਿਆਂ ਭੈਣਾਂ ਭਾਈਆਂ ਨੂੰ।
ਕਿਆ ਬਾਤ ਹੈ ਜੀ, ਕਿਆ ਬਾਤ ਹੈ। ਬੜਾ ਇੱਕ ਆਪਣੇ ਆਪ 'ਚ ਹੌਸਲਾ, ਇੱਕ ਤਾਕਤ ਭਰਨੀ ਪੈਂਦੀ ਹੈ ਕਿ ਇਸ ਤਰ੍ਹਾਂ ਫੇਸ ਕਰਨਾ, ਕੈਮਰੇ ਅੱਗੇ ਫੇਸ ਕਰਨਾ। ਤਾਂ ਕਰਨ ਜੀ, ਦੁਨੀਆ ਦੀ ਰੇਸ ਬੜੀ ਤੇਜ਼ ਚੱਲ ਰਹੀ ਹੈ, ਮਿਊਜ਼ਿਕ ਵਿੱਚ ਬਹੁਤ ਤੇਜ਼ ਰੇਸ ਚੱਲ ਰਹੀ ਹੈ।
ਹਾਂਜੀ।
ਬਹੁਤ ਵੱਡੇ ਵੱਡੇ ਸਿੰਗਰ ਫਨਕਾਰ, ਮਾਸਟਰ ਸਲੀਮ ਜੀ, ਹੋਰ ਵੱਡੇ ਵੱਡੇ ਸਿੰਗਰ ਫਨਕਾਰ।
ਹਾਂਜੀ।
ਲੱਗਦਾ ਕਿ ਆਪਾਂ ਉਸ ਮੁਕਾਮ ਤੱਕ ਚੱਲ ਜਾਂਗੇ?
ਹਾਂਜੀ, ਆਪਾਂ ਨੇ ਮਿਹਨਤ ਕਰਨੀ ਆ ਜੀ। ਮਾਲੀ ਦਾ ਕੰਮ ਪਾਣੀ ਲਾਉਣਾ, ਫਲ, ਮਾਲੀ ਦਾ ਕੰਮ ਪਾਣੀ ਲਾਉਣਾ, ਫਲ ਦੇਵੇ ਨਾ ਦੇਵੇ।
ਆਏ ਹਾਏ, ਮਾਲੀ ਦਾ ਕੰਮ ਪਾਣੀ ਲਾਉਣਾ, ਭਰ ਭਰ ਮਸ਼ਕਾਂ ਲਾਵੇ, ਮਾਲਕ ਦਾ ਕੰਮ ਫਲ ਫੁੱਲ ਲਾਉਣਾ, ਉਹ ਲਾਵੇ ਜਾਂ ਨਾ ਆਏ ਹਾਏ, ਕਿਆ ਬਾਤ!
ਲਾਵੇ।
ਬਹੁਤ ਸੁੰਦਰ ਵਿਚਾਰ ਸਾਡੇ ਭਰਾ ਦੇ। ਤਾਂ ਬੜਾ ਅੱਛਾ ਲੱਗ ਰਿਹਾ ਸਾਨੂੰ ਵੀ, ਇੱਕ ਪੋਜ਼ਿਟਿਵ ਐਨਰਜੀ ਜਿਹੜੀ ਮਿਲ ਰਹੀ ਹੈ ਕਿ ਜ਼ਿੰਦਗੀ ਦੇ ਹਾਲਾਤਾਂ ਦੇ ਨਾਲ ਲੜਨਾ, ਬੜਾ ਕੁਝ ਸਿੱਖਣਾ ਪੈਂਦਾ ਜ਼ਿੰਦਗੀ 'ਚ। ਅਸੀਂ ਅਕਸਰ ਸੋਚ ਲੈਂਦੇ ਕਰਨ ਜੀ ਵੀ ਸਾਡੇ ਕੋਲ ਆਹ ਚੀਜ਼ਾਂ ਨਹੀਂ ਦਿੱਤੀਆਂ ਪਰਮਾਤਮਾ ਨੇ ਸਾਨੂੰ, ਆਹ ਕੋਠੀ ਨਹੀਂ ਦਿੱਤੀ, ਕਾਰ ਨਹੀਂ ਦਿੱਤੀ ਜਾਂ ਵੱਡੀ ਗੱਡੀ ਨਹੀਂ ਦਿੱਤੀ।
ਹਾਂਜੀ।
ਤਾਂ ਆਪਾਂ ਦੇਖ ਸਕਦੇ ਕਿ ਛੋਟੀ ਛੋਟੀਆਂ ਚੀਜ਼ਾਂ ਜ਼ਰੂਰਤ ਹੁੰਦੀ ਹੈ ਕਿ ਪਰਮਾਤਮਾ, ਸ਼ੁਕਰ ਹੈ ਕਿ ਆਵਾਜ਼, ਮੈਂ ਉਸ ਪਰਮਾਤਮਾ ਦਾ ਸ਼ੁਕਰ ਕਰਦਾ, ਤੁਸੀਂ ਵੀ ਸਾਰੇ ਸ਼ੁਕਰ ਕਰੋ ਕਿ ਤੁਹਾਨੂੰ ਸਾਰਿਆਂ ਨੇ ਪਰਮਾਤਮਾ ਨੇ ਆਵਾਜ਼ ਦਿੱਤੀ ਹੈ, ਅੱਛੀ ਤੰਦਰੁਸਤੀ ਦਿੱਤੀ ਹੈ।
ਹਾਂਜੀ ਹਾਂਜੀ।
ਹੋਰ ਕੀ, ਕਿੱਥੇ ਤੱਕ ਜਾਣਾ ਚਾਹੁੰਦੇ ਹੋ? ਕਿ ਇੱਕ ਡ੍ਰੀਮ ਹੁੰਦਾ ਬੱਚੇ ਦਾ ਜਾਂ ਮਨ 'ਚ ਸੋਚਿਆ ਹੁੰਦਾ ਕਿ ਯਾਰ ਮੈਂ ਉਹ ਡ੍ਰੀਮ ਤੱਕ ਜਾਣਾ।
ਹਾਂਜੀ, ਮੈਨੂੰ ਸ਼ੌਕ ਹੈ, ਮੈਂ ਗਾਉਣਾ ਵੀ ਚਾਹੁੰਦਾ, ਮਿਊਜ਼ਿਕ ਦੀ ਪੜ੍ਹਾਈ ਕਰਦਾ, ਮਿਊਜ਼ਿਕ ਦੀ ਕੋਰਸ ਵੀ ਕੋਰਸ ਕਰਕੇ ਇੱਕ ਜੋਬ ਵੀ ਕਰਨਾ।
ਜੋਬ ਮਿਲ ਜੇ ਅੱਛੀ, ਹੈ ਨਾ?
ਹਾਂਜੀ।
ਮੈਂ ਕਿ ਮਿਊਜ਼ਿਕ ਦੀ ਜੋਬ ਵੀ, ਮਿਊਜ਼ਿਕ ਦੇ ਵਿੱਚ ਕੋਈ ਆਪਾਂ ਸਰਕਾਰੀ ਅਦਾਰੇ ਜਿਹੜੇ ਉਹਨਾਂ ਅੱਗੇ ਵੀ ਬੇਨਤੀ ਕਰਾਂਗੇ ਇਸ ਭਰਾ ਦੇ ਵਾਸਤੇ ਵੀ ਦੇਖਿਆ ਜਾਵੇ, ਕਿਉਂਕਿ ਆਪਣੇ ਆਪ ਨੂੰ ਕਿਸੇ ਕੋ ਕਹਿੰਦੇ, ਮੈਂ ਇਹਨਾਂ ਦੀ ਗੱਲ ਬੜੀ ਅੱਛੀ ਲੱਗੀ, ਕਹਿੰਦੇ ਮੈਨੂੰ ਕਿਸੇ ਕੋ ਮੰਗਣ ਦਾ ਕੋਈ ਸ਼ੌਂਕ ਨਹੀਂ ਹੈਗਾ। ਕੀ ਕਹਿ ਰਹੇ ਸੀ ਤੁਸੀਂ?
ਹਾਂਜੀ। ਮੈਨੂੰ ਕੋਈ ਤਰਸ ਖਾ ਕੇ ਪੈਸੇ ਦੇਵੇ, ਜਿਹੜੇ ਪੈਸੇ ਦਿੰਦੇ ਲੋਕੀ, ਪਰ ਮੇਰੀ ਇੱਕ ਸੋਚ ਹੈ, ਜੇ ਕਿਸੇ ਨੇ ਮੈਨੂੰ ਸਟੇਜ ਤੇ ਕਦੀ ਵੀ ਪਰਫਾਰਮੈਂਸ ਦਿੰਦੇ ਦੇਖਿਆ ਲਾਈਵ, ਤੇ ਕੋਈ ਵੀ ਮੈਨੂੰ ਤਰਸ ਖਾ ਕੇ ਪੈਸੇ ਨਹੀਂ ਦੇਣੇ। ਜੇ ਪੈਸੇ ਦੇਣੇ ਆ ਤੇ ਮੇਰੀ ਕਲਾ ਦੇਖ ਕੇ ਦਿਓ।
ਓਏ ਹੋਏ, ਬੜੀ ਅੱਛੀ ਗੱਲ ਕਹੀ ਭਾਈ ਨੇ, ਕਿਹਾ ਕਿ ਮੇਰੇ ਤੇ ਕਦੀ ਤਰਸ ਖਾ ਕੇ ਮੈਨੂੰ ਕੋਈ ਪੈਸੇ ਨਾ ਦੇਵੇ।
ਨਹੀਂ ਤਾਂ
ਮੇਰੀ ਕਲਾ ਜੋ ਮੈਂ ਕੋਸ਼ਿਸ਼ ਕਰ ਰਿਹਾ ਕਿ ਸਿੱਖਣ ਦੀ ਕਲਾ, ਕਿਉਂਕਿ ਸੰਗੀਤ ਇੱਕ ਬਹੁਤ ਗਹਿਰਾ ਸਮੁੰਦਰ ਹੈ, ਤਾਂ ਉਹ ਸਿੱਖ ਰਹੇ ਨੇ। ਤਾਂ ਇਹਨਾਂ ਨੇ ਕਿਹਾ ਕਿ ਮੇਰਾ ਸੰਗੀਤ ਦੇਖ ਕੇ ਮੈਨੂੰ ਕਿਸੇ ਨੇ ਕੁਝ ਦੇਣਾ ਤਾਂ ਮੇਰਾ ਸੰਗੀਤ ਦੇਖ ਕੇ ਮੈਨੂੰ ਜਿਹੜਾ ਪਿਆਰ, ਜਿਹੜਾ ਮੈਨੂੰ ਆਸ਼ੀਰਵਾਦ ਦੇਣਾ ਦੇਵੇ, ਤਾਂ ਮੈਨੂੰ ਤਰਸ ਖਾ ਕੇ ਮੇਰੇ ਤੇ ਨਾ ਦੇਵੇ, ਕਿਉਂਕਿ ਇਸੇ ਚੀਜ਼ ਨਾਲ ਫਾਈਟ ਕਰ ਰਿਹਾ। ਉਹ ਆਪਣੇ ਲੋਕਾਂ ਜਿਹੜੀ ਦੇਖਣੀ ਹੁੰਦੀ ਹੈ ਕਿ ਯਾਰ ਤਰਸ ਖਾ ਕੇ ਮੁੰਡਾ ਜਿਹੜਾ ਇਦਾਂ ਦਾ ਹੈਗਾ, ਇਦਾਂ ਦਾ ਹੈਗਾ, ਉਹਦੇ ਨਾਲ ਫਾਈਟ ਕਰਨ ਵਾਸਤੇ। ਹਾਲਾਂਕਿ ਜਦੋਂ ਪੰਜਵੀਂ ਛੇਵੀਂ ਤੱਕ ਤੁਸੀਂ ਦੱਸਿਆ ਕਿ ਮੈਂ ਪੰਜਵੀਂ ਛੇਵੀਂ ਤੱਕ ਚੱਲ ਨਹੀਂ ਸੀ ਪਾਉਂਦਾ, ਮੈਨੂੰ ਚੁੱਕ ਕੇ ਸਕੂਲ ਲੈ ਕੇ ਜਾਇਆ ਜਾਂਦਾ ਸੀਗਾ, ਤਾਂ ਮੈਂ ਆਪਣੇ ਹਾਲਾਤਾਂ ਦੇ ਨਾਲ ਲੜਿਆ, ਜਿਮ ਜੋ ਸ਼ੁਰੂ ਕੀਤਾ, ਆਪਣੇ ਬ੍ਰੇਨ ਵਿੱਚ ਇੱਕ ਇੱਦਾਂ ਦੀ ਸ਼ਕਤੀ ਭਰੀ ਕਿ ਨਹੀਂ, ਮੈਂ ਵੀ ਆਪਣੇ ਪੈਰਾਂ ਤੇ ਖੜ੍ਹੇ ਹੋਣਾ। ਤਾਂ ਅੱਜ ਸਾਡਾ ਭਰਾ ਪਲੱਸ 2 ਕਰ ਚੁੱਕਾ ਹੈ। ਤਾਂ ਪਲੱਸ 2 ਕਰਨ ਤੋਂ ਬਾਅਦ ਜਿਹੜਾ ਹੁਣ ਬੀਏ ਮਿਊਜ਼ਿਕ ਦੀ ਬੀਏ ਸ਼ੁਰੂਆਤ ਕੀਤੀ ਹੈ ਜੀ।
ਹਾਂਜੀ।
ਰਵੀ ਜੀ, ਇੱਕ ਪਰਸਨਲ ਸਵਾਲ।
ਹਾਂਜੀ।
ਲਾਈਫ ਵਿੱਚ ਕੁੜੀਆਂ ਵੀ ਆਉਂਦੀਆਂ ਨੇ।
ਹਾਂਜੀ।
ਤੁਹਾਡੀ ਯੰਗ ਏਜ ਹੈ।
ਹਾਂਜੀ।
ਤਾਂ ਗਰਲਫ੍ਰੈਂਡ ਵੀ ਬਣੀਆਂ ਨੇ?
ਨਹੀਂ।
ਕੋਈ ਗਰਲਫ੍ਰੈਂਡ ਨਹੀਂ ਬਣੀ?
ਨਹੀਂ।
ਫੇਸਬੁੱਕ ਤੇ ਫਰੈਂਡ?
ਅਸੀਂ ਧਿਆਨ ਨਹੀਂ ਦਿੱਤਾ ਇੱਧਰ।
ਅੱਛਾ।
ਹਾਂਜੀ, ਹਾਂਜੀ।
ਤਾਂ ਸਿੱਧਾ ਮਿਊਜ਼ਿਕ ਵੱਲ ਧਿਆਨ ਆ ਬਸ?
ਹਾਂਜੀ।
ਇੱਕੋ ਇੱਕ ਆ ਮਿਊਜ਼ਿਕ।
ਸਾਡਾ ਸ਼ੌਕ ਸੀ ਮਿਊਜ਼ਿਕ, ਜੇ ਆਪਾਂ ਇਹ ਕੰਮ 'ਚ ਬਹਿ ਗਏ ਪਿੰਡ 'ਚ ਨਾ ਜੀ ਗਾਇਕੀ ਲਾਈਨ 'ਚ ਕੁਛ ਬਣਾਉਣਾ ਚਾਹੁੰਦਾ, ਖਰਾਬ ਨਹੀਂ ਕਰਨਾ ਚਾਹੁੰਦਾ।
ਆਹਾ, ਕਿਆ ਬਾਤ ਹੈ ਜੀ।
ਹਾਂਜੀ।
ਤਾਂ ਜਿਹੜੇ ਕਰਨ, ਜਿਹੜੇ ਲੜਕੇ ਤੁਹਾਡੀ ਉਮਰ ਦੇ ਨਸ਼ਿਆਂ ਵੱਲ ਜਾ ਰਹੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਨਸ਼ੇ ਉਹ ਇਹ ਤਾਂ ਦੇਖੋ ਜੀ ਦੇਖੋ ਦੇਖ ਗਿਆ, ਜੇ ਬੰਦਾ ਕੋਈ ਨਾਲ ਦਾ ਕਰਦਾ ਹੋਊਗਾ ਤਾਂ ਦੇਖ ਕੇ ਲੱਗ ਜਾਂਦਾ। ਹਾਂਜੀ।
ਹੁਣ ਜਿੱਦਾਂ ਤੁਸੀਂ ਮਿਊਜ਼ਿਕ ਦੇਖ ਕੇ ਮਿਊਜ਼ਿਕ ਨਾਲ ਲੱਗੇ, ਏਦਾਂ ਕੋਈ ਯਾਰ ਦੋਸਤ ਯਾਰ ਨਸ਼ਿਆਂ ਦੇ ਨਾਲ ਲੱਗੇ ਹੁੰਦੇ, ਉਹ ਨਸ਼ਿਆਂ ਦੇ ਨਾਲ ਨਸ਼ੇ ਲੱਗ ਜਾਂਦੇ ਆ।
ਹਾਂਜੀ। ਬਾਕੀ ਦੇਖੋ ਨਾਲ ਦੇ ਖਾਂਦੇ ਵੀ ਹੋਏ ਤਾਂ ਬੰਦੇ ਦਾ ਮਨ ਤਾਂ ਆਪਣਾ ਹੁੰਦਾ। ਹਾਂਜੀ।
ਜ਼ਿੰਦਗੀ ਵਿੱਚ ਉਤਾਰ ਚੜਾਵ ਆ ਗਈ, ਦੇਖ ਲਏ।
ਹਾਂਜੀ।
ਠੀਕ ਹੈ, ਤਾਂ ਹੁਣ ਸਾਡੀ ਆਡੀਅੰਸ ਨੂੰ ਕੀ ਮੈਸੇਜ ਦੇਣਾ ਚਾਹੋਗੇ ਜੀ?
ਉਹਦੇ ਨੂੰ ਵੀ ਵਧੀਆ ਸੁਣਿਆ ਕਰੋ, ਵਧੀਆ ਪੜ੍ਹਿਆ ਕਰੋ, ਗਾਇਆ ਕਰੋ, ਬਸ ਜੀ।
ਬਾਰੇ ਕਿੱਦਾਂ ਪਤਾ ਲੱਗਾ ਸੀਗਾ?
ਜੀ ਸਾਡੇ ਸਰ ਜੀ ਹੁੰਦੇ, ਕਹਿੰਦਾ ਭੱਟੀ ਸਰ, ਉਹਨਾਂ ਨੇ ਦੱਸਿਆ। ਹਾਂਜੀ।
ਕੀ ਕਹਿਣਾ ਚਾਹੋਗੇ?
ਜੀ ਮੈਂ ਤਾਂ ਸ਼ੁਕਰਗੁਜ਼ਾਰ ਹਾਂ ਤੁਹਾਡਾ, ਜਿਨ੍ਹਾਂ ਨੇ ਮੈਨੂੰ ਇੱਥੇ ਆਉਣ ਦੇ ਕਾਬਿਲ।
ਨਹੀਂ, ਮੇਰਾ ਸ਼ੁਕਰਗੁਜ਼ਾਰ ਨਹੀਂ, ਮੇਰਾ ਤਾਂ ਫਰਜ਼ ਹੈ, ਮੇਰਾ ਫਰਜ਼ ਹੈ ਤੁਹਾਨੂੰ ਇੱਥੇ ਲੈ ਕੇ, ਤੁਸੀਂ ਇਸ ਕੁਰਸੀ ਦੇ ਹੱਕਦਾਰ ਹੈਗੇ ਹੋ।
ਹਾਂਜੀ।
ਦੇਖੋ, ਤੁਸੀਂ ਮਿਹਨਤ ਕਰ ਰਹੇ ਹੋ, ਮਿਹਨਤ ਕਰਕੇ ਦੁਨੀਆ ਦੇ ਨਾਲ ਫਾਈਟ ਕਰ ਰਹੇ ਹੋ, ਤੁਹਾਡਾ ਸਾਡਾ ਤੇ ਚਲੋ ਫਰਜ਼ ਹੀ ਹੈ ਤੁਹਾਨੂੰ ਇਸ ਕੁਰਸੀ ਤੇ ਬਿਠਾਉਣਾ।
ਹਾਂਜੀ।
ਤੁਹਾਡੀ ਉਮਰ ਦੇ ਜਾਂ ਜਿੱਦਾਂ ਜਿਨ੍ਹਾਂ ਨੂੰ ਤੁਹਾਡੇ ਵਰਗੀ ਪ੍ਰੋਬਲਮ ਹੈ, ਉਹ ਮਿਊਜ਼ਿਕ ਵਿੱਚ ਜਾ ਸਕਦੇ ਆ ਕਿ ਨਹੀਂ ਜਾ ਸਕਦੇ?
ਹਾਂਜੀ। ਉਹ ਤਾਂ ਜੀ ਪਰਮਾਤਮਾ ਦੇ ਹੱਥ ਹੈ, ਜਿੱਧਰ ਦੀ ਬਾਤ, ਜਿੱਧਰ ਦਾ ਬੰਦੇ ਦਾ ਮੈਚ ਆ, ਬੰਦਾ ਉੱਧਰ ਨੂੰ ਜਾਊਗਾ।
ਕੋਈ ਭਜਨ ਵੀ ਗਾਉਂਦੇ?
ਹਾਂਜੀ।
ਇੱਕ ਭਜਨ ਵੀ ਸੁਣਾ ਦਿਓ।
ਹੋ ਕੋਈ ਚੰਗਾ ਕਦਮ ਕਮਾ ਲੈ ਤੂੰ, ਜਿੰਦ ਗੁਨਾਹ ਦੇ ਲੇਖੇ ਲਾ ਲੈ ਤੂੰ। ਕੋਈ ਚੰਗਾ ਕਦਮ ਕਮਾ ਲੈ ਤੂੰ, ਜਿੰਦ ਗੁਨਾਹ ਦੇ ਲੇਖੇ ਲਾ ਲੈ ਤੂੰ। ਜੇ ਉੱਠ ਕੇ ਉਹ ਘੋਰ ਵਜੂਦ ਵਿੱਚੋਂ ਤੇ ਮੁੜ ਕੇ ਹੱਥ ਨਹੀਂ ਆਉਣਾ। ਤੂੰ ਨਾਮ ਗੁਰਾਂ ਦਾ ਜਪਿਆ ਕਰਦੇ, ਜੀਵਨ ਸਫਲ ਬਣਾਉਣਾ। ਤੂੰ ਨਾਮ ਗੁਰਾਂ ਦਾ ਜਪਿਆ ਕਰਦੇ, ਜੀਵਨ ਸਫਲ ਬਣਾਉਣਾ।
ਕਿਆ ਬਾਤ ਹੈ ਜੀ, ਬਹੁਤ ਅੱਛਾ ਅੱਜ ਦਾ ਸਾਡੇ ਕੋਲ ਮੈਸੇਜ ਹੈ ਜੀ। ਸਾਡੇ ਭਰਾ ਵਾਸਤੇ ਜਿਹੜਾ ਮੈਸੇਜ ਹੈ, ਅਸੀਂ ਤੁਹਾਡੇ ਸਾਰੇ ਅੱਗੇ ਬੇਨਤੀ ਦਾ ਅਪੀਲ ਕਰਾਂਗੇ, ਸਾਡੇ ਇਸ ਭਰਾ ਨੂੰ ਗਾਣ ਦਾ ਸ਼ੌਂਕ ਹੈ, ਸਿੰਗਿੰਗ ਦਾ ਸ਼ੌਂਕ ਹੈ, ਇਹਨੂੰ ਇੱਦਾਂ ਦਾ ਪਲੇਟਫਾਰਮ ਦਿਓ। ਵੱਡੇ ਵੱਡੇ ਸਿੰਗਰ ਇਹਨਾਂ ਸਟੇਜਾਂ ਤੇ ਜ਼ਰੂਰ ਬੁਲਾਇਆ ਕਰੋ, ਇੱਦਾਂ ਦੇ ਬੱਚਿਆਂ ਨੂੰ ਵੀ ਬੁਲਾਇਆ ਕਰੋ। ਜਿਹੜਾ ਗਾਣ ਦਾ ਇੱਕ, ਕਿਉਂਕਿ ਗਾਇਕੀ ਦੀ ਦੁਨੀਆ ਬੜੀ ਵੱਡੀ ਤੇ ਗਹਿਰਾਈ ਵਾਲੀ ਦੁਨੀਆ ਹੈ। ਮੈਨੂੰ ਪਤਾ ਕਿ ਤੁਹਾਡੇ ਸਾਰਿਆਂ ਦਾ ਦਿਲ ਬਹੁਤ ਵੱਡਾ ਹੈ, ਤਾਂ ਜੇ ਤੁਸੀਂ ਅੱਛੇ ਫਨਕਾਰਾਂ ਨੂੰ ਸੁਣਦੇ ਹੋ, ਸਿੰਗਰਾਂ ਨੂੰ ਸੁਣਦੇ ਹੋ, ਤਾਂ ਇਹ ਵੀ ਭਰਾ ਸਾਡਾ ਬਹੁਤ ਅੱਛਾ ਮਿਹਨਤ ਜਿਹੜਾ ਕਰ ਰਿਹਾ ਹੈ, ਤਾਂ ਤੁਸੀਂ ਇਸ ਕਰਨ ਗਿੱਲ ਦਾ ਵੀ ਜਿਹੜਾ ਸਪੋਰਟ ਕਰੋ ਤਾਂ ਕਿ ਮਿਊਜ਼ਿਕ ਵਿੱਚ ਇੱਕ ਆਪਣਾ ਵੱਖਰਾ ਨਾਮ ਬਣਾ ਕੇ ਤੁਹਾਡੇ ਸਾਰਿਆਂ ਤੱਕ ਇਹ ਪਹੁੰਚੇ ਜੀ। ਮਿਲਦੇ ਹਾਂ ਤੁਹਾਨੂੰ ਜਲਦ ਨਵੇਂ ਪੋਡਕਾਸਟ ਦੇ ਨਾਲ।